ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅੱਸੂ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੱਸੂ ਦੇ ਮਹੀਨੇ ਨੂੰ ਸ਼੍ਰੀ ਆਦਿ ਗ੍ਰੰਥ, ਸ਼੍ਰੀ ਦਸਮ ਗ੍ਰੰਥ ਵਿੱਚ ਤਿੰਨ ਸੌ ਸੱਤਰ ਅੰਗ ਤੇ ਬਾਰਾਂ ਮਾਹ ਵਿੱਚ ਇਸ ਮਹੀਨੇ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ ਸਰਵਣ ਕਰੋ ਜੀ। ਮਾਸ ਅਸੂ ਹਮ ਕਾਨਰ ਕੇ ਸੰਗ, ਮਾਸ ਅਸੂ ਹਮ ਕਾਨਰ ਕੇ ਸੰਗ, ਖੇਲਤ ਚਿੱਤ ਹੁਲਾਸ ਬਢਾਈ। ਕਹਨ ਕਿਤਹਾ ਪੁਨ ਗਾਵਤ ਥੋ ਅਤ, ਸੁੰਦਰ ਰਾਗਨ ਤਾਨ ਬਸਾਈ। ਗਾਵਤ ਥੀ ਹਮ ਹੂੰ ਸੰਗ ਤਾਹੀ ਕੇ, ਗਾਵਤ ਥੀ ਹਮ ਹੂੰ ਸੰਗ ਤਾਹੀ ਕੇ, ਤਾ ਛਬ ਕੋ ਵਰਣਿਓ ਨਹੀਂ ਜਾਈ। ਤਾ ਸੰਗ ਮੈਂ ਸੁਖਦਾਇਕ ਥੀ ਰਿਤ, ਸਿਆਮ ਬਿਨਾ ਅਬ ਵੀ ਦੁਖਦਾਈ। ਇਹ ਜੋ ਹੈ ਦਸਮ ਗ੍ਰੰਥ ਵਿੱਚ ਤਿੰਨ ਸੌ ਸੱਤਰ ਅੰਗ ਤੇ ਇਸ ਨੂੰ ਦਰਜ ਕੀਤਾ ਗਿਆ ਹੈ। ਇਹ ਸੀ ਗੋਪੀਆਂ ਦਾ ਬਿਰਲਾਪ। ਜਦੋਂ ਕ੍ਰਿਸ਼ਨ ਭਗਵਾਨ ਜੀ ਗੋਪੀਆਂ ਨੂੰ ਛੱਡ ਕੇ ਚਲੇ ਗਏ, ਫਿਰ ਊਧਵ ਨੂੰ ਦੁਬਾਰਾ ਭੇਜਿਆ ਗਿਆ, ਜਾਓ ਗੋਪੀਆਂ ਦਾ ਹਾਲ ਪਤਾ ਕਰਕੇ ਆਓ। ਤਾਂ ਉਹ ਫਿਰ ਗੋਪੀਆਂ ਊਧਵ ਨੂੰ ਦੱਸਦੀਆਂ ਹਨ। ਉਹ ਬਾਰਾਂ ਮਾਹ ਵੀ ਆਪ ਜੀ ਨੂੰ ਮੈਂ ਅੱਗੇ ਸੁਣਾਉਣ ਲੱਗਾ ਹਾਂ, ਆਪ ਜੀ ਸਰਵਣ ਕਰਨਾ ਜੀ। ਇਹ ਤਿੰਨ ਸੌ ਸਤੱਤਰ ਅੰਗ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਇਸ ਦੀ। ਸਵਈਆ। ਮਾਸ ਕੁਆਰ ਚੜ੍ਹਿਓ ਬਲ ਧਾਰ, ਮਾਸ ਕੁਆਰ ਚੜ੍ਹਿਓ ਬਲ ਧਾਰ, ਪੁਕਾਰ ਰਹੀ ਨਾ ਮਿਲੇ ਸੁਖਦਾਈ। ਸੇਤ ਕਟਾ ਅਰ ਰਾਤ ਛਟਾ ਸੁਰ, ਤੁੰਗ ਅਟਾ ਸਿਮ ਕੈ ਦਰਸਾਈ। ਨੀਰ ਬਹੀਨ ਫਿਰੇ ਨਭ ਛੀਨ, ਨੀਰ ਬਹੀਨ ਫਿਰੇ ਨਭ ਛੀਨ, ਸੋ ਦੇਖ ਅਧੀਨ ਪਇਓ ਹਿਤ ਰਾਈ। ਪ੍ਰੇਮ ਛਕੀ ਤਿਨ ਸੋ ਬਿਥਕਿਓ, ਟਸਕਿਓ ਨਾ ਹਿਓ ਕਸਕਿਓ ਨਾ ਕਸਾਈ। ਪ੍ਰੇਮ ਛਕੀ ਤਿਨ ਸੋ ਬਿਥਕਿਓ, ਟਸਕਿਓ ਨਾ ਹਿਓ ਕਸਕਿਓ ਨਾ ਕਸਾਈ।
ਇਹ ਜੋ ਅੱਸੂ ਦਾ ਮਹੀਨਾ ਹੈ, ਸਾਰੇ ਸੰਸਾਰ ਨੂੰ ਹਰ ਘਰ ਵਿੱਚ ਖੁਸ਼ੀਆਂ, ਖੇੜਾ, ਹਰ ਪ੍ਰਕਾਰ ਦੇ ਦੇਹ ਤੰਦਰੁਸਤੀ, ਹਰ ਪ੍ਰਕਾਰ ਦੇ ਸੁੱਖ ਲੈ ਕੇ ਆਵੇ ਜੀ। ਇਹੀ ਮੇਰੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੇ ਚਰਨਾਂ ਵਿੱਚ ਅਰਜ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।